ਜਿਹੜਾ ਬੇਹੂਦਾ ਬਿਆਨ ਅਮਿਤ ਸ਼ਾਹ ਜੀ ਨੇ ਦਿੱਤਾ ਹੈ, ਉਹਦੇ ਬਾਰੇ ਇੰਡੀਆ ਨੇ ਕਟਰ ਦੇ ਕੋਲੇ ਜਿਹੜੇ 8 ਨੇਵੀ ਦੇ ਇੰਡੀਅਨ ਸੀਗੇ, ਉਹਨਾਂ ਨੂੰ ਮੌਤ ਦੀ ਸਜ਼ਾ ਦਿੱਤੀ ਗਈ ਸੀਗੀ, ਉਹ ਉਹਨਾਂ ਨੇ ਰੱਦ ਕਰਾਈ ਹੈ ਪ੍ਰਾਈਮ ਮਿਨਿਸਟਰ ਮੋਦੀ ਨੇ ਤੇ ਸਾਰੇ ਬੀਜੇਪੀ ਆਰਐਸਐਸ ਨੇ। ਜੇ ਕਟਰ ਦੇ ਵਿੱਚ ਜਾ ਕੇ ਇੱਕ ਮੁਸਲਮਾਨ ਦੇਸ਼ ਡੈਥ ਪੈਨਲਟੀ, ਮੌਤ ਦੀ ਸਜ਼ਾ ਨੂੰ ਢਿੱਲਾ ਕਰ ਸਕਦਾ ਹੈ, ਤੇ ਹਿੰਦੂ ਧਰਮ ਤੇ ਹਿੰਦੂਤਵਾ ਜਿਹੜਾ ਇਹ ਸਾਡੇ ਕੈਦੀ ਹੈ, ਉਹਨਾਂ ਨੂੰ ਕਿਉਂ ਨਹੀਂ ਛੱਡ ਸਕਦਾ? ਕਿਉਂ ਨਹੀਂ ਉਹਨਾਂ ਦੀ ਜਿਹੜੀ ਮੌਤ ਦੀ ਸਜ਼ਾ ਹੈ ਉਸ ਨੂੰ ਖਤਮ ਕਰ ਸਕਦਾ ਹੈ? ਤੇ ਜੇ 15 ਅਗਸਤ, ਜਿੱਥੇ ਹਿੰਦੂਤਵਾ ਦੇ ਲੋਕ ਆਪਣੀ ਆਜ਼ਾਦੀ ਦਾ ਦਿਨ ਮੰਨਦੇ ਹੈ, ਮਨਾਉਂਦੇ ਹੈ, ਪਿਛਲੇ ਸਾਲ ਬੀਬੀ ਬਾਣੋ ਜਿਹਦੇ ਉੱਤੇ ਜਬਰ ਜਨਾਹ ਕੀਤਾ ਗਿਆ ਹਿੰਦੂਤਵਾ ਨੇ, ਤੇ ਜਿਹੜੇ ਕਤਲ ਸੀਗੇ, ਉਹ ਕਾਤਲ ਸੀਗੇ, ਉਹ ਸਾਰੇ ਜੇਲ੍ਹ ਦੇ ਵਿੱਚੋਂ ਰਿਹਾ ਕਰਾਤੇ। ਮੇਰਾ ਕਹਿਣ ਦਾ ਮਤਲਬ ਹੈ ਕਿ ਸਿੱਖਾਂ ਦੇ ਲਈ ਜਸਟਿਸ ਹੈ ਹੀ ਨਹੀਂ ਕਿ ਜੇ ਕਟਰ ਦੇ ਕੋਲੇ ਜਾ ਕੇ ਤੁਸੀਂ ਇਹ ਮਾਫੀ ਮੰਗਵਾ ਸਕਦੇ ਹੋ 8 ਨੇਵਲ ਪਰਸਨਸ ਦੀ, ਜਿਹੜੇ ਇਜ਼ਰਾਈਲ ਦੀ ਖੁਫੀਆ ਏਜੰਸੀ ਮਸਾਦ ਦੇ ਨਾਲ ਰਲ ਕੇ ਉੱਥੋਂ ਦੀ ਖੁਫੀਆ ਇਨਫੋਰਮੇਸ਼ਨ ਲੈ ਕੇ ਇੰਡੀਆ ਨੂੰ ਵੀ ਦਿੰਦੇ ਸੀਗੇ, ਇਜ਼ਰਾਈਲ ਨੂੰ ਵੀ ਦਿੰਦੇ ਸੀਗੇ, ਉਹ ਤਾਂ ਤੁਸੀਂ ਮਾਫ ਕਰਵਾ ਲਏ ਹੈ। ਤੇ ਅਮਿਤ ਸ਼ਾਹ ਜੀ ਇਹੋ ਜਿਹਾ ਬੇਹੂਦਾ ਬਿਆਨ ਦਿੰਦੇ ਹੈ ਕਿ ਇਹ ਐਂ ਕਰਨ, ਫੇਰ ਅਸੀਂ ਦੇਖਾਂਗੇ। ਮੇਰਾ ਮਤਲਬ ਹੈ ਅਸੀਂ ਇਹੋ ਜਿਹੇ ਲੋਕਾਂ ਦੇ ਨਾਲ ਨਹੀਂ ਵੱਸ ਸਕਦੇ, ਨਹੀਂ ਰਹਿ ਸਕਦੇ। ਹੁਣ ਇਹ ਚੈਪਟਰ ਖਤਮ ਹੋ ਜਾਊਗਾ। ਜਿਹੜਾ ਬਾਹਰ ਦੇ ਮੁਲਕਾਂ ਦੇ ਵਿੱਚ ਵੀ ਇਹ ਕਤਲ ਸ਼ੁਰੂ ਕਰ ਦਿੱਤੇ ਹੈ, ਅਸੈਸੀਨੇਸ਼ਨਸ, ਇਹਦੇ ਨਾਲ ਇੰਡੀਆ ਦੀ ਡਿਫੈਂਸ ਪਾਲਿਸੀ ਦੇ ਉੱਤੇ ਵੀ ਬਹੁਤ ਫਰਕ ਪਿਆ ਹੈ। ਕਿਉਂ ਕਰਕੇ 26 ਤਰੀਕ ਨੂੰ ਕੁਆਡ ਦੇ ਜਿਹੜੇ ਦੂਜੇ ਮੈਂਬਰ ਹੈਗੇ ਹੈ, ਜਾਪਾਨ ਤੇ ਆਸਟ੍ਰੇਲੀਆ, ਉਹਨਾਂ ਦੇ ਵੀ ਪ੍ਰਾਈਮ ਮਿਨਿਸਟਰਸ ਨੇ 26 ਨੂੰ ਆਉਣਾ ਸੀ। ਕੁਆਡ ਜਿਹੜਾ ਇਹ ਚੀਨ ਦੇ ਖਿਲਾਫ ਡਿਫੈਂਸ ਬਣਾਇਆ ਹੋਇਆ ਸਾਰਿਆਂ ਨੇ, ਇਹਨਾਂ ਦੀ ਮੀਟਿੰਗ ਸੀਗੀ ਤੇ ਕੁਆਡ ਦੀ ਵੀ ਇਹ ਮੀਟਿੰਗ ਰੱਦ ਕੀਤੀ ਗਈ ਹੈ। ਜਦੋਂ ਅਮਰੀਕਾ ਤੇ ਵੈਸਟਰਨ ਕੰਟਰੀਜ਼ ਦੇ ਨਾਲ ਸਮਝੌਤਾ ਸਿੱਖਾਂ ਦੇ ਕਤਲ ਤੇ ਟੁੱਟ ਚੁੱਕਿਆ ਹੈ, ਹੁਣ ਆਪਣਾ ਫੋਰਨ ਮਿਨਿਸਟਰ 5 ਦਿਨ ਰੂਸ ਦੇ ਕੋਲੇ ਜਾ ਕੇ ਬੈਠ ਕੇ ਉੱਥੇ ਪਤਾ ਨਹੀਂ ਉਹਨਾਂ ਤੋਂ ਕੀ ਲਿਆ, ਕੀ ਨਹੀਂ ਲਿਆ। ਹੁਣ ਫੇਰ ਇਹ ਰੂਸੀਆਂ ਦੇ ਕੈਂਪ ਦੇ ਵਿੱਚ ਆਪਣੀ ਫੋਰਨ ਪਾਲਿਸੀ ਨੂੰ ਲੈ ਗਏ ਹੈ।
ਇਹ ਤੁਸੀਂ ਸਾਰਾ ਕੁਝ ਕਹਿੰਦੇ ਹੋ, ਪਰ ਇਹ ਕਤਲਾਂ ਦੇ ਨਾਲ ਜੇ ਫੋਰਨ ਪਾਲਿਸੀ ਵੀ ਚੇਂਜ ਹੋ ਜੇ ਤੇ ਡਿਫੈਂਸ ਪਾਲਿਸੀ ਵੀ ਰੱਦ ਹੋ ਜੇ, ਤਾਂ ਮੈਂ ਸਮਝਦਾ ਕਿ ਇਹ ਬਹੁਤ ਸੰਗੀਨ ਜੁਰਮ ਕੀਤੇ ਹੈ ਜਿਹੜੇ ਇਹਨਾਂ ਨੇ ਜੁਰਤ ਕੀਤੀ ਹੈ ਕਿ ਵਲਾਇਤ ਦੇ ਵਿੱਚ ਇਹਨਾਂ ਨੇ ਉਹਨੂੰ ਅਵਤਾਰ ਸਿੰਘ ਖੰਡੇ ਨੂੰ ਮਾਰਤਾ। ਜਿਹੜੀ ਗਾਰਡੀਅਨ ਅਖਬਾਰ ਹੈ ਵਲਾਇਤ ਦੀ, ਉਸ ਨੇ ਇੱਕ ਬਿਆਨ ਦਿੱਤਾ ਕਿ ਇੱਕ ਟੋਰੀ ਐਮਪੀ ਨੇ ਸਰਕਾਰ ਨੂੰ ਪੁੱਛਿਆ ਕਿ ਇਹ ਕਿਵੇਂ ਕਤਲ ਹੋਇਆ, ਪੁਲਿਸ ਨੇ ਇਹਦੀ ਇਨਕੁਆਇਰੀ ਪੂਰੀ ਤਰ੍ਹਾਂ ਕਿਉਂ ਨਹੀਂ ਕੀਤੀ, ਉਹਦੇ ਮਾਂ ਨੂੰ ਨਹੀਂ ਪੁੱਛਿਆ, ਉਹਦੇ ਦੋਸਤਾਂ ਨੂੰ ਨਹੀਂ ਪੁੱਛਿਆ, ਉਹਦੇ ਜਥੇਬੰਦੀਆਂ ਨੂੰ ਨਹੀਂ ਪੁੱਛਿਆ, ਤੇ ਪੁਲਿਸ ਨੇ ਕਿਵੇਂ ਇਹਦੀ ਇਨਕੁਆਇਰੀ ਕੀਤੀ ਹੈ? ਇਹ ਜੜ੍ਹ ਤੱਕ ਤਾਂ ਗੱਲ ਚੱਲ ਗਈ ਹੈ ਹੁਣ। ਹੁਣ ਮੇਰਾ ਮਤਲਬ ਹੈ ਇਹਨੂੰ ਬਾਹਰ ਕੱਢਣ ਦੇ ਲਈ ਤੁਹਾਡੀ ਵੀ ਇਹ ਸਾਨੂੰ ਜ਼ਰੂਰਤ ਹੈ ਤੇ ਤੁਸੀਂ ਕੰਢੇ ਤੇ ਬੈਠੇ ਹੋ ਜਿੱਥੇ ਦੋ ਕਤਲ ਪਾਕਿਸਤਾਨ ਦੇ ਵਿੱਚ ਇੰਡੀਆ ਨੇ ਕਰਤੇ ਹੈ। ਤੇ ਇਹਦੀ ਵਜ੍ਹਾ ਇਹ ਹੈ ਕਿ ਮੁਸਲਮਾਨਾਂ ਨੂੰ ਤਾਂ ਅਸੀਂ ਨੱਪ ਲਿਆ, 370 ਵੀ ਖਤਮ ਕਰਤੀ ਹੈ, ਰੋਜ਼ ਉਹਨਾਂ ਨੂੰ ਠੋਕੀ ਜਾਂਦੇ ਹੈ। ਤੇ ਅਸੀਂ ਹਿੰਦੂਤਵਾ ਨੂੰ ਦਿਖਾਉਣਾ ਚਾਹੁੰਦੇ ਹਾਂ ਇਲੈਕਸ਼ਨ ਤੋਂ ਪਹਿਲਾਂ ਕਿ ਇਹ ਜਿਹੜੇ ਸਿੱਖ ਬਣੇ ਫਿਰਦੇ ਹੈ, ਇਹ ਬਾਹਰ ਦੇ ਮੁਲਕਾਂ 'ਚ ਵੀ ਅਸੀਂ ਇਹਨਾਂ ਨੂੰ ਨਹੀਂ ਛੱਡਣਾ ਤੇ ਇਹਨਾਂ ਨੂੰ ਗੋਲੀ ਨਾਲ ਤਬਾਹ ਕਰਨਾ ਤੇ ਅਸੀਂ ਇਸ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰ ਸਕਦੇ। ਜਦੋਂ ਸਾਰੀ ਦੁਨੀਆ ਉੱਠ ਪਈ ਹੈ ਤੇ ਅਸੀਂ ਚੁੱਪ ਕਰਕੇ ਰਹੀਏ ਜਾਂ ਐਸਜੀਪੀਸੀ ਚੁੱਪ ਕਰਕੇ ਰਹੇ, ਤਖਤਾਂ ਦੇ ਜਥੇਦਾਰ ਚੁੱਪ ਕਰਕੇ ਰਹਿਣ, ਇਹ ਬੁਜ਼ਦਿਲੀ ਹੈ, ਕਾਇਰਤਾ ਹੈ। ਤੇ ਅਸੀਂ ਬਿਲਕੁਲ, ਸਾਡੀਆਂ ਦੋਨੋਂ ਪਾਰਟੀਆਂ ਤੁਹਾਡੇ ਕੋਲੇ ਹਾਜ਼ਰ ਆਈਆਂ ਅੱਜ ਕਿ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਚੰਗੀ ਤਰ੍ਹਾਂ, ਬੇਸ਼ੱਕ 2.5 ਕਿਲੋਮੀਟਰ ਦਾ ਹੋਵੇ, ਬੇਸ਼ੱਕ ਕਿੰਨੇ ਦਾ ਹੋਵੇ, ਪਰ ਅਸੀਂ ਪ੍ਰੋਟੈਸਟ ਕਰ ਰਹੇ ਹਾਂ।
Subscribe to One India channel and never miss an update.